ਲੀੜਾ ਕੱਪੜਾ, ਮੰਜੇ ਸਾਰਾ ਕੁਝ ਡੁੱਬ ਗਿਆ ਭਾਜੀ।
ਇਹ ਦਰਦ ਜਿਹੜਾ ਏ, ਇਹ ਉਹੀ ਜਾਣ ਸਕਦਾ ਹੈ ਜਿਸ ਦੇ ਉੱਤੇ ਸਮਾਂ ਬੀਤਿਆ ਹੋਵੇ। ਤੁਸੀਂ ਦੇਖੋ, ਅੱਖਾਂ ਦੇ ਵਿੱਚ ਜਿਹੜੇ ਨੇ ਉਹ ਹੰਝੂ ਨੇ, ਅੱਥਰੂ ਨੇ, ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਕਿਵੇਂ ਦਾ ਉਹ ਸਮਾਂ ਜਿਹੜਾ ਏ ਇਹਨਾਂ ਲੋਕਾਂ ਨੇ ਬਤੀਤ ਕੀਤਾ ਹੋਵੇ।
ਬਹੁਤ ਔਖਾ ਟਾਈਮ ਭਾਜੀ ਲੰਘਿਆ, ਸਾਰਾ ਕੁਝ ਡੁੱਬ ਗਿਆ।
ਫਸਲਾਂ ਬਹੁਤ ਖਰਾਬ ਹੋਈਆਂ ਸਾਡੀਆਂ ਸਾਰੀਆਂ।
ਫਸਲਾਂ ਵੀ ਭਾਜੀ ਖਰਾਬ ਹੋ
ਫਸਲਾਂ ਸਾਰੀਆਂ ਪੈਲੀਆਂ ਖਰਾਬ ਹੋ ਗਈਆਂ, ਮਿੱਟੀ ਇੰਨੀ ਇੰਨੀ ਹੋ ਗਈ ਉਹਨਾਂ ਦੇ ਉੱਪਰ।
ਪੰਜਾਬ ਸੂਬੇ ਅੰਦਰ ਇਸ ਵਾਰ ਪਾਣੀ ਦੀ ਮਾਰ ਬਹੁਤ ਜ਼ਿਆਦਾ ਪਈ ਹੈ ਔਰ ਹੜ੍ਹਾਂ ਦੇ ਪਾਣੀ ਨੇ ਲੋਕਾਂ ਨੂੰ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਝੰਜੋੜਿਆ ਹੈ ਔਰ ਇਸ ਦਾ ਨੁਕਸਾਨ ਇੰਨਾ ਕੁ ਹੋ ਗਿਆ ਹੈ ਕਿ ਲੋਕਾਂ ਲਈ ਜੋ ਹੈ ਉਹ ਹਾਲੇ ਆਪਣੇ ਪੈਰਾਂ ਤੇ ਆਉਂਦਿਆਂ ਕਈ ਸਮਾਂ ਜਿਹੜਾ ਉਹ ਲੱਗੇਗਾ। ਔਰ ਜੇਕਰ ਗੱਲ ਕਰੀਏ ਸਰਹੱਦੀ ਕਸਬੇ ਡੇਰਾ ਬਾਬਾ ਨਾਨਕ ਦੀ, ਤਾਂ ਉਸ ਦੇ ਨਾਲ ਪੈਂਦੇ ਜਿਹੜੇ ਵੀ ਇਲਾਕੇ ਨੇ ਉਹ ਸਾਰੇ ਹੀ ਪਾਣੀ ਦੇ ਵਿੱਚ ਡੁੱਬੇ ਨੇ। ਰਾਵੀ ਨੇ ਪੂਰਾ ਕਹਿਰ ਵਰਤਾਇਆ ਔਰ ਅਸੀਂ ਇਸ ਵਕਤ ਖੜੇ ਹਾਂ ਪਿੰਡ ਪੱਖੋ ਕੇ ਟਾਹਲੀ ਸਾਹਿਬ ਵਿਖੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਨਿਸ਼ਾਨ ਜਿੱਥੇ ਤੱਕ ਪਏ ਨੇ ਦਰਵਾਜ਼ਿਆਂ ਤੱਕ, ਇੰਨਾ ਇੰਨਾ ਪਾਣੀ ਜਿਹੜਾ ਏ ਉਹ ਇਹਨਾਂ ਗਲੀਆਂ ਦੇ ਵਿੱਚ ਫਿਰਦਾ ਰਿਹਾ ਹੈ ਔਰ ਇਸ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਜੋ ਹੈ ਇਹਨਾਂ ਘਰਾਂ ਦਾ ਕੀਤਾ ਹੈ। ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕਿੰਨਾ ਕੁ ਪਾਣੀ ਸੀ ਇਸ ਵਾਰੀ ਤੁਹਾਡੇ ਪਿੰਡ?
ਪਾਣੀ ਕਾਫੀ ਜ਼ਿਆਦਾ ਸੀ। ਬਾਕੀ ਮੈਂ ਤਾਂ ਮਤਲਬ ਕਿ ਇੱਥੇ ਨਹੀਂ ਸੀ, ਮੰਮੀ ਹੁਣੀ ਇੱਥੇ ਸੀਗੇ, ਆਪਾਂ ਕੱਲ੍ਹ ਹੀ ਆਏ ਮਤਲਬ।
ਕਿੰਨੀ ਕੁ ਮੁਸ਼ਕਲ ਆਈ ਹੈ ਪਾਣੀ ਨਾਲ ਇਸ ਵਾਰੀ?
ਕਾਫੀ ਜ਼ਿਆਦਾ।
ਭਾਜੀ, ਮੁਸ਼ਕਲ ਤਾਂ ਬਹੁਤ ਜ਼ਿਆਦਾ ਆਈ ਹੈ। ਸਾਡੇ ਬੱਚੇ, ਨੁਕਸਾਨ ਬਹੁਤ ਹੋਇਆ, ਸਮਾਨ ਸਾਰਾ ਡੁੱਬਿਆ ਪਿਆ ਹੈ। ਬਾਕੀ ਭਾਜੀ, ਸੱਤ ਅੱਠ ਫੁੱਟ ਗਲੀ 'ਚ ਵੀ ਪਾਣੀ ਸੀ।
ਤੁਸੀਂ ਕਿੱ- ਆਪਣਾ ਸਮਾਂ ਕਿੱਦਾਂ ਬਤੀਤ ਕੀਤਾ, ਛੱਤਾਂ ਤੇ ਬੈਠ?
ਭਾਜੀ, ਅਸੀਂ ਤਾਂ, ਮੇਰੀ ਤਾਂ ਮੈਰਿਡ ਹੋਈ, ਮੈਂ ਤਾਂ ਇਸੇ ਪਤਾ ਲੈਣ ਆਈ ਹਾਂ ਇਸ ਟਾਈਮ। ਪਾਣੀ ਸੁੱਕਣ ਕਰਕੇ ਦੁਬਾਰਾ ਆਏ ਅਸੀਂ। ਬਾਕੀ ਮਾਂ ਪਿਓ ਨੂੰ, ਬੱਚਿਆਂ ਨੂੰ ਬਹੁਤ ਦਿੱਕਤ ਹੋਈ, ਭਰਾ ਭਾਬੀ ਨੂੰ, ਸਾਰਿਆਂ ਨੂੰ।
ਕਿਵੇਂ ਛੱਤਾਂ ਤੇ ਰਹਿ ਕੇ ਗੁਜ਼ਾਰਾ ਕੀਤਾ?
ਹਾਂਜੀ ਭਾਜੀ, ਛੱਤਾਂ ਦੇ ਉੱਤੇ ਰਹਿ ਕੇ ਗੁਜ਼ਾਰਾ ਕੀਤਾ। ਲੀੜਾ ਕੱਪੜਾ, ਮੰਜੇ ਸਾਰਾ ਕੁਝ ਡੁੱਬ ਗਿਆ ਭਾਜੀ। ਹਾਂਜੀ।
ਸਮਾਨ ਸਾਰਾ ਹੀ ਡੁੱਬ ਚੁੱਕਿਆ।
ਆਹ ਦੇਖੋ, ਗੱਲ ਨਹੀਂ ਹੋ ਪਾ ਰਹੀ। ਇਹ ਦਰਦ ਜਿਹੜਾ ਏ, ਇਹ ਉਹੀ ਜਾਣ ਸਕਦਾ ਹੈ ਜਿਸ ਦੇ ਉੱਤੇ ਸਮਾਂ ਬੀਤਿਆ ਹੋਵੇ। ਤੁਸੀਂ ਦੇਖੋ, ਅੱਖਾਂ ਦੇ ਵਿੱਚ ਜਿਹੜੇ ਨੇ ਉਹ ਹੰਝੂ ਨੇ, ਅੱਥਰੂ ਨੇ, ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਕਿਵੇਂ ਦਾ ਉਹ ਸਮਾਂ ਜਿਹੜਾ ਏ ਇਹਨਾਂ ਲੋਕਾਂ ਨੇ ਬਤੀਤ ਕੀਤਾ ਹੋਵੇ।
ਬਹੁਤ ਔਖਾ ਟਾਈਮ ਭਾਜੀ ਲੰਘਿਆ, ਸਾਰਾ ਕੁਝ ਡੁੱਬ ਗਿਆ।
ਫਸਲਾਂ ਬਹੁਤ ਖਰਾਬ ਹੋਈਆਂ ਸਾਡੀਆਂ ਸਾਰੀਆਂ।
ਫਸਲਾਂ ਵੀ ਭਾਜੀ ਖਰਾਬ ਹੋ
ਫਸਲਾਂ ਸਾਰੀਆਂ ਪੈਲੀਆਂ ਖਰਾਬ ਹੋ ਗਈਆਂ, ਮਿੱਟੀ ਇੰਨੀ ਇੰਨੀ ਹੋ ਗਈ ਉਹਨਾਂ ਦੇ ਉੱਪਰ।
ਫਸਲ ਜਿਸ ਦੇ ਸਿਰ ਦੇ ਉੱਤੇ ਆਪਣੇ ਘਰ ਦਾ ਗੁਜ਼ਾਰਾ ਕਰਨਾ ਸੀ, ਉਹ ਬਰਬਾਦ ਹੋ ਗਈ। ਇਹ ਇਹ ਦਰਦ ਹੈ, ਇਹ ਦਰਦ ਝਲਕ ਰਿਹਾ ਹੈ। ਇਹ ਸਮਾਂ ਜਿਹੜਾ ਹੈ,
ਲੀੜਾ ਕੱਪੜਾ ਸਾਰਾ ਕੁਝ ਬਰਬਾਦ ਹੋ ਗਿਆ, ਕੀ ਕਰਨਾ।
ਲੀੜਾ ਕੱਪੜਾ ਜਿਹੜੇ ਆ ਸਾਰੇ ਬਰਬਾਦ ਹੋ ਗਏ ਨੇ, ਘਰ ਦਾ ਸਮਾਨ ਕਹਿੰਦੇ ਨੇ ਬਰਬਾਦ ਹੋ ਗਏ ਨੇ। ਔਰ ਇਹਨਾਂ ਲੋਕਾਂ ਦੀ ਜੋ ਹੈ ਸਾਰ ਲੈਣ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇੱਥੇ ਪਹੁੰਚੇ ਨੇ, ਜ਼ਿਲ੍ਹਾ ਜਥੇਦਾਰ ਸੁੱਚਾ ਸਿੰਘ ਲੰਗਾਹ ਪਹੁੰਚੇ ਨੇ, ਰੋਟਰੀ ਕਲੱਬ ਜਿਹੜੇ ਮੋਹਾਲੀ ਤੋਂ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੱਲੋਂ ਜੋ ਹੈ ਉਹ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਇਹ ਸਾਰੇ ਸੇਵਾਦਾਰ ਜਿਹੜੇ ਨੇ ਉਹਨਾਂ ਲੋਕਾਂ ਨੂੰ ਜੋ ਹੈ ਉਹ ਰਾਸ਼ਨ ਪ- ਜੋ ਹੈ ਉਹ ਪਹੁੰਚਾਉਣ ਵਾਸਤੇ ਇੱਥੇ ਘਰਾਂ ਦੇ ਵਿੱਚ ਪਹੁੰਚੇ ਨੇ। ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ। ਸ਼੍ਰੋਮਣੀ ਅਕਾਲੀ ਦਲ ਵਾਲੇ ਅੱਜ ਅ, ਇੱਥੇ ਪਹੁੰਚੇ ਨੇ ਰਾਸ਼ਨ ਲੈਣ ਕੇ, ਜਾਂ ਕਿੰਨੇ ਜਿਹੜਾ ਸਮੇਂ ਇਸ ਵਾਰੀ ਪਾਣੀ ਨੇ ਤੁਹਾਡੀ ਬਰਬਾਦੀ ਕੀਤੀ?
ਬਹੁਤ ਜ਼ਿਆਦਾ ਭਾਜੀ, ਪਾਣੀ ਨੇ ਬਰਬਾਦੀ ਕੀਤੀ ਹੈ। ਕੋਈ ਸਮਾਨ ਨਹੀਂ ਰਹਿ ਗਿਆ, ਨਾ ਗਲ ਪਾਉਣ ਵਾਲਾ, ਨਾ ਉੱਤੇ ਲੈਣ ਵਾਲਾ। ਬੈੱਡ ਬੁੱਡ ਸਭ ਗਲ ਗੁਲ ਗਏ ਨੇ। ਬੱਚਿਆਂ ਦੇ ਕੱਪੜੇ ਨਹੀਂ, ਕੋਈ ਸਿਆਣਿਆਂ ਦਾ ਕੱਪੜਾ ਨਹੀਂ ਬਚਿਆ।
ਸਰਕਾਰ ਵੱਲੋਂ ਜਾਂ ਕੋਈ ਹੋਰ ਨੁਮਾਇੰਦਾ ਪਹੁੰਚਿਆ?
ਮਹਾਰਾਜ, ਕੋਈ ਨਹੀਂ ਜੇ ਪਹੁੰਚਿਆ ਹਾਲੇ।
ਇਹਨਾਂ ਤੋਂ ਸਿਵਾ ਹੋਰ ਕੋਈ ਨਹੀਂ ਪਹੁੰਚਿਆ ਜੀ। ਲੰਗਾਹ ਸਾਹਿਬ ਵੀ ਅੱਜ ਆਏ ਆ। ਇਹਨਾਂ ਹੀ ਜੋ ਇੱਥੇ ਸੁਣਿਆ, ਉਹ ਕਿਸੇ ਨੇ ਨਹੀਂ ਸੁਣਿਆ।
ਹਾਂਜੀ ਹਾਂਜੀ ਕੋਈ ਵੀ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ। ਲੰਗਾਹ ਸਾਹਿਬ ਨੇ ਆਣ ਕੇ ਜਿਹੜਾ ਆਪਣੇ ਵੱਲੋਂ ਜੋ ਵੀ ਰਾਸ਼ੀ ਭੇਟ ਕੀਤੀ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਵਾਅਦਾ ਕੀਤਾ ਸੀ ਉਹ ਨਿਭਾਇਆ ਜਾ ਰਿਹਾ ਹੈ ਔਰ ਹੁਣ ਘਰ ਘਰ ਪਹੁੰਚ ਕੇ ਜੋ ਹੈ ਇਹ ਰਾਸ਼ਨ ਵੰਡਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਕਿੱਟਾਂ ਬਣਾ ਕੇ ਜਿਹਦੇ ਵਿੱਚ ਘਰ ਦਾ ਜ਼ਰੂਰੀ ਜਿਹੜਾ ਸਮਾਨ ਹੈ, ਰਾਸ਼ਨ ਸਮਾਨ ਹੈ, ਉਹਨਾਂ ਨੂੰ ਜੋ ਹੈ ਉਹ ਇੱਥੇ ਵ- ਵੰਡਿਆ ਜਾ ਰਿਹਾ ਹੈ। ਜਥੇਦਾਰ ਜੀ, ਤੁਹਾਡੇ ਹਲਕੇ ਦੇ ਅੰਦਰ ਪਾਣੀ ਨੇ ਬਹੁਤ ਮਾਰ ਮਾਰੀ ਹੈ ਔਰ ਇਹ ਪਰਿਵਾਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਸਨ, ਘਰ ਘਰ ਪਹੁੰਚ ਕੇ ਜਿਹੜਾ ਇਹ ਸੇਵਾ ਕੀਤੀ।
ਅੱਜ ਜਿਹੜਾ ਇਹ ਪੱਖੋਕੇ ਟਾਹਲੀ ਸਾਹਿਬ ਪਿੰਡ ਹੈ, ਬੜਾ ਇਤਿਹਾਸਕ ਪਿੰਡ ਹੈ। ਬਾਬਾ ਚ- ਸ੍ਰੀ ਚੰਦ ਜੀ ਦਾ ਇੱਥੇ ਸਥਾਨ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਹੁਤ ਨਜ਼ਦੀਕ ਹੈ, ਕਿਉਂਕਿ ਇਹ ਬੇਦੀਆਂ ਦਾ ਸ਼ਹਿਰ ਹੈ ਤੇ ਇੱਥੋਂ ਹੀ ਕੋਰੀਡੋਰ ਟੁੱਟਾ ਵਾ ਤੇ ਇਹਨਾਂ ਇਸ ਪਿੰਡ ਦੇ ਹਰ ਘਰ ਵਿੱਚ ਚਾਰ ਤੋਂ ਪੰਜ ਫੁੱਟ ਪਾਣੀ ਸੀਗਾ। ਇਹਨਾਂ ਦੇ ਦਾਣੇ ਵੀ ਸਾਰਿਆਂ ਦੇ ਭਿੱਜ ਗਏ, ਕੱਪੜੇ ਵੀ ਭਿੱਜ ਗਏ। ਇਹਨਾਂ ਲਈ ਨਾ ਕੋਈ ਖਾਣ ਦੀ ਚੀਜ਼ ਇਹਨਾਂ ਕੋਲ ਬਚੀ ਹੈ, ਨਾ ਕੱਪੜੇ ਪਹਿਨਣ ਲਈ ਬਚੇ ਨੇ ਤੇ ਬਹੁਤ ਇਸ ਪਿੰਡ ਦਾ ਨੁਕਸਾਨ ਹੋਇਆ ਵਾ। ਅਸੀਂ ਪੂਰਤੀ ਨਹੀਂ ਕੋਈ ਕਰ ਸਕਦੇ, ਸਿਰਫ ਜਿਹੜਾ ਇਹਨਾਂ ਦੀ ਹੌਸਲਾ ਵਧਾਈ ਕਰ ਸਕਨੇ ਆ ਤੇ ਪ੍ਰਮਾਤਮਾ ਹੀ ਇਹਨਾਂ ਦੇ ਸਿਰ ਤੇ ਹੱਥ ਰੱਖ ਸਕਦਾ। ਅੱਜ ਰੋਟਰੀ ਕਲੱਬ ਦੇ ਪ੍ਰਧਾਨ ਸਾਹਿਬ ਮੋਹਾਲੀ ਤੋਂ ਆਏ ਨੇ, ਇਹ ਅਕਾਲੀ ਦਲ ਦੇ ਬੁਲਾਰੇ ਵੀ ਨੇ। ਇਹਨਾਂ ਬਹੁਤ ਸਾਰਾ ਰਾਸ਼ਨ ਲੈ ਕੇ ਆਏ ਨੇ, ਘਰੋਂ ਘਰੀ ਦੇ ਰਹੇ ਆ ਤੇ ਮੈਡੀਕਲ ਦਵਾਈਆਂ ਵੀ ਲਿਆਂਦੀਆਂ ਨੇ। ਕੈਂਪ ਜਿਹੜਾ ਲੱਗਾ ਉਹਦੇ ਵਿੱਚ ਦਵਾਈਆਂ ਦੇ ਦਿੱਤੀਆਂ ਨੇ। ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਕਿਹਾ ਵੀ ਇਹ ਪਿੰਡ ਜਿਹੜਾ ਅਸੀਂ ਗੋਦ ਲੈ ਲਵਾਂਗੇ ਔਰ ਇਸ ਪਿੰਡ ਦੇ ਜ਼ਿਮੀਂਦਾਰਾਂ ਨੂੰ ਜਿਹੜਾ ਵਾ ਜਦੋਂ ਕਣਕ ਬੀਜਣਗੇ ਉਦੋਂ ਉਹਨਾਂ ਨੂੰ ਬੀਜ ਦੇਵਾਂਗੇ, ਖਾਦ ਦੇਵਾਂਗੇ। ਇਸੇ ਤਰ੍ਹਾਂ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕੰਬਲ ਵੀ ਦਿੱਤੇ ਜਾਣਗੇ ਸਮਾਂ ਆਉਣ ਤੇ। ਇਹੋ ਜਿਹੀਆਂ ਸਹੂਲਤਾਂ ਜਿਹੜੀਆਂ ਨੇ ਇਹਨਾਂ ਨੇ ਦੇਣ ਦਾ ਮਨ ਬਣਾਇਆ ਵਾ। ਮੈਂ ਇਹਨਾਂ ਦਾ, ਇਹੋ ਜਿਹੀਆਂ ਕਲੱਬਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾ। ਇਹਨਾਂ ਦਾ ਇੱਕ ਇੱਕ ਕਦਮ ਜਿਹੜਾ ਚੰਡੀਗੜ੍ਹ ਤੋਂ ਪੁੱਟ ਕੇ ਇੱਥੇ ਸਾਡੇ ਕੋਲ ਆਏ ਨੇ, ਮੈਂ ਉਹਨਾਂ ਨੂੰ ਸਿਰ ਝੁਕਾਉਣਾ ਵਾਂ ਔਰ ਮੈਂ ਅਪੀਲ ਕਰਨਾ ਵਾਂ ਕਿ ਹੁਣ ਹਲਕੇ ਦੇ ਵਿੱਚ ਰਾਸ਼ਨ ਨਾ ਲੈ ਕੇ ਆਉਣ। ਪਤਾ ਹੀ ਨਹੀਂ ਕਿੱਥੋਂ ਕਿੱਥੋਂ ਦੇ ਲੋਕ ਇੱਥੇ ਆ ਗਏ ਨੇ, ਉਹ ਟਰਾਲੀਆਂ ਦੀ ਖੋਹ ਮੋਹੀ ਕਰਦੇ ਨੇ। ਅਸਲ ਵਿੱਚ ਕਿਸੇ ਕੋਲੋਂ ਚੀਜ਼ ਪਹੁੰਚਦੀ ਨਹੀਂ ਤੇ ਬਾਹਰੋਂ ਬਾਹਰ ਲੋਕ ਲੈ ਕੇ ਤੇ ਬਾਹਰ ਹੀ ਵੇਚੀ ਜਾਂਦੇ ਨੇ। ਇਸ ਕਰਕੇ ਮੈਂ ਕਹਿੰਦਾ ਭਈ ਹਰ ਪਿੰਡ ਨੂੰ ਗੋਦ ਵਿੱਚ ਲੈ ਲੈਣ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਤੇ ਰਾਸ਼ਨ ਲੈ ਕੇ ਨਾ ਆਉਣ।
ਹਾਂ, ਬਿਲਕੁਲ, ਇਹ ਅਪੀਲ ਜਿਹੜੀ ਹੈ ਵੀ ਕੀਤੀ ਗਈ ਹੈ ਔਰ ਇਸ ਪਿੰਡ ਦੇ ਵਿੱਚ ਬੜਾ ਨੁਕਸਾਨ ਹੋਇਆ ਸੀ। ਇਹ ਪਹੁੰਚੇ ਨੇ ਰੋਟਰੀ ਕਲੱਬ ਵੱਲੋਂ ਮੁਹਾਲੀ ਤੋਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਜੀ।
ਕਿਵੇਂ ਜਿਹੜੀ ਹੈ ਹੁਣ ਸੇਵਾ ਚੱਲੇਗੀ ਜਾਂ ਅੱਗੇ ਕੋਈ ਅ, ਪਿੰਡ ਤੋਂ ਅਡਾਪਟ ਕਰਨ ਦੀ ਜਿਹੜੀ ਕੋਈ ਗੱਲ ਵੀ ਸਾਹਮਣੇ ਆਈ?
ਦੇਖੋ, ਜਿਵੇਂ ਸਾਨੂੰ ਅਸੀਂ ਜਦੋਂ ਇੱਥੇ ਰਾਬਤਾ ਕਾਇਮ ਕੀਤਾ ਇੱਥੇ ਦੇ ਵਸਨੀਕਾਂ ਨਾਲ, ਸਾਨੂੰ ਪਤਾ ਚੱਲਿਆ ਵੀ ਇਹ ਏਰੀਆ ਜਿਹੜਾ ਬਾਰਡਰ ਏਰੀਆ, ਇਹ ਵਰਸਟ ਅਫੈਕਟਡ ਹੈ। ਤੇ ਫਿਰ ਸਾਡੇ ਕਲੱਬ ਦੇ ਸਾਰੇ ਮੈਂਬਰ ਆਮਸਾਨ ਦਿਲਪ੍ਰੀਤ ਜੀ ਸਾਬਕਾ ਪ੍ਰਧਾਨ ਨੇ, ਜਗਦੀਪ ਜੀ, ਇਕਬਾਲ ਜੀ, ਹੋਰ ਬਾਕੀ ਮੈਂਬਰਾਂ ਨੇ ਜਿਹੜਾ ਹੈ ਆਪਣਾ ਤਿਲ ਫੁੱਲ ਪਾ ਕੇ ਤੇ ਅੱਜ ਕੋਈ ਢਾਈ ਤਿੰਨ ਲੱਖ ਦਾ ਸਮਾਨ ਅਸੀਂ ਇੱਥੇ ਲੈ ਕੇ ਆਏ ਹਾਂ। ਔਰ ਜਿਵੇਂ ਅਸੀਂ ਆ ਕੇ ਵੇਖਿਆ ਵੀ ਅਸੀਂ ਹੁਣ ਸਾਨੂੰ ਪਤਾ ਚੱਲਿਆ ਵੀ ਇਸ ਤੋਂ ਬਾਅਦ ਕੀ ਸਮੱਸਿਆ ਆਉਣਗੀਆਂ। ਹੁਣ ਜਿਵੇਂ ਸਾਨੂੰ ਪਤਾ ਚੱਲਿਆ ਵੀ ਬਾਅਦ ਵਿੱਚ ਜਿਹੜੀ, ਕਿਉਂਕਿ ਗਰਾਊਂਡ ਲੈਵਲ ਤੇ ਸਾਨੂੰ ਪਤਾ ਚੱਲੇਗਾ ਵੀ ਲੋੜ ਕੀ ਹੈ। ਅਸੀਂ ਐਵੇਂ ਹੀ ਉੱਥੋਂ ਚੀਜ਼ਾਂ ਭੇਜੀ ਜਾਈਏ, ਜਿਹਦੀ ਲੋੜ ਨਾ ਹੋਏ ਉਹ ਦੁਰਵਰਤੋਂ ਹੋਏ। ਫਿਰ ਉਹਨੇ ਜਥੇਦਾਰ ਸਾਹਿਬ ਨੇ ਵੀ ਕਿਹਾ ਵੀ ਜਿਵੇਂ ਅੱਗੇ ਹੁਣ ਬਿਜਾਈ ਦਾ ਸੀਜ਼ਨ ਆਣਾ, ਬੀਜ ਹੋ ਗਿਆ, ਡੀਜ਼ਲ ਹੋ ਗਿਆ, ਡੀਏਪੀ ਹੋ ਗਈ, ਤੇ ਅਸੀਂ ਆਪਣੇ ਕਲੱਬ ਵੱਲੋਂ ਇਹਨਾਂ ਨੂੰ ਵਾਅਦਾ ਕੀਤਾ, ਆਸ਼ਵਾਸਨ ਦਿੱਤਾ ਵੀ ਇਹ ਪਿੰਡ ਬਿਜਾਈ ਦਾ ਜਿਹੜਾ ਪੰਜ ਚਾਰ ਸੌ ਕਿੱਲਾ ਜਿਹੜਾ ਖਰਚਾ ਆਏਗਾ, ਉਹ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਮਹਾਰਾਜ ਨੇ ਸਾਨੂੰ ਇਸ ਪਵਿੱਤਰ ਧਰਤੀ ਤੇ ਸੇਵਾ ਦਾ ਮੌਕਾ ਦਿੱਤਾ ਤੇ ਅਸੀਂ ਉਹ ਜ਼ਿੰਮੇਵਾਰੀ ਆਪਣੇ ਕਲੱਬ ਤੇ ਲਈ।
ਵੇਖੋ, ਵੱਡਾ ਜਿਹੜਾ ਹੈ ਉਹ ਕਦਮ ਪੁੱਟਿਆ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਹੜਾ ਇੱਕ ਤੇ ਸੀ ਲੋਕਾਂ ਦੀ ਪਹਿਲਾਂ ਜਾਨ ਮਾਲ ਦੀ ਰਾਖੀ ਔਰ ਰਾਸ਼ਨ ਦੀ, ਔਰ ਹੁਣ ਪਿੰਡ ਪਿੰਡ ਜਿਹੜੇ ਨੇ ਉਹ ਅਡਾਪਟ ਕਰਨੇ ਸ਼ੁਰੂ ਕੀਤੇ ਨੇ। ਵੱਡਾ ਕਦਮ ਜਿਹੜਾ ਹੈ ਉਹ ਚੁੱਕਿਆ ਗਿਆ ਔਰ ਉਹਨਾਂ ਨੇ ਦੱਸਿਆ ਕਿ ਆਉਣ ਵਾਲਾ ਸਮਾਂ ਜਿਹੜਾ ਹੋਵੇਗਾ, ਉਸ ਦੇ ਵਿੱਚ ਜਿਹੜੀ ਕੋਈ ਬਿਜਾਈ ਦੇ ਖਰਚੇ ਹੋਣਗੇ ਜਾਂ ਕੋਈ ਹੋਰ ਜ਼ਰੂਰੀ ਅ, ਇਸ ਚੀਜ਼ਾਂ ਦੇ ਵਸਤੂਆਂ ਹੋਣਗੀਆਂ, ਉਹ ਚਾਹੀਦੀਆਂ ਹੋਣਗੀਆਂ ਇਹਨਾਂ ਲੋਕਾਂ ਨੂੰ, ਉਹਨਾਂ ਦੀ ਜਿਹੜੀ ਹੈ ਉਹ ਮਦਦ ਕੀਤੀ ਜਾਵੇਗੀ, ਅਜਿਹਾ ਵਾਅਦਾ ਉਹਨਾਂ ਵੱਲੋਂ ਅੱਜ ਇੱਥੇ ਕੀਤਾ ਗਿਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.